Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਜੀ ਹਾਂ, UK ਦੇ ਵਿੱਚ ਦੋ ਭਾਰਤੀ ਮੂਲ ਦੇ ਵਿਅਕਤੀਆਂ ਨੂੰ 34 ਸਾਲ ਦੀ ਸਜ਼ਾ ਹੋਈ ਹੈ। ਜੀ ਹਾਂ, ਵੱਡਾ ਅਪਰਾਧ ਕੀਤਾ ਹੈ ਜਿਸ ਦੇ ਵਿੱਚ ਹੁਣ ਦੋਸ਼ੀ ਪਾਏ ਗਏ ਨੇ ਤੇ ਉਸ ਤੋਂ ਬਾਅਦ UK ਦੀ ਕੋਰਟ ਦੇ ਵੱਲੋਂ ਸਖਤ ਸਜ਼ਾ ਸੁਣਾ ਦਿੱਤੀ ਗਈ ਹੈ। 34 ਸਾਲ ਦੀ ਇਹਨਾਂ ਦੋ ਭਾਰਤੀ ਮੂਲ ਦੇ ਵਿਅਕਤੀਆਂ ਨੂੰ ਸਜ਼ਾ ਹੋਈ ਹੈ। 28.9 ਮਿਲੀਅਨ ਪਾਉਂਡ ਦੇ ਨਸ਼ੇ ਦੀ ਤਸਕਰੀ ਕੀਤੀ ਹੈ, ਜਿਸ ਦੇ ਵਿੱਚ ਨੀਲੇ ਨਸ਼ੀਲੇ ਪਦਾਰਥ ਨੇ ਜਾਂ ਹੋਰ ਕੋਕੀਨ ਦਾ ਪਦਾਰਥ ਹੈ, ਉਹਨਾਂ ਦੀ ਤਸਕਰੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਹੁਣ ਇਹ ਦੋਸ਼ੀ ਪਾਏ ਗਏ ਨੇ ਤੇ 28.9 ਮਿਲੀਅਨ ਪਾਉਂਡ, ਜਿਹੜਾ ਕਿ ਇੰਡੀਆ ਦੇ ਹਿਸਾਬ ਦੇ ਨਾਲ ਦੇਖੀਏ ਤੇ ਕਈ ਲੱਖਾਂ ਕਰੋੜਾਂ ਰੁਪਏ ਦੀ ਮਨੀ ਬਣਦੀ ਹੈ ਤੇ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਵੱਡੀ ਸਜ਼ਾ ਹੋਈ ਹੈ। ਲਗਭਗ ਦੋਨਾਂ ਨੂੰ 34 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਦੋਨੋਂ ਹੀ ਇਹ ਭਾਰਤੀ ਮੂਲ ਦੇ ਵਿਅਕਤੀ ਹੈ ਤੇ UK ਦੇ ਵਿੱਚ ਲਗਾਤਾਰ ਉੱਥੇ ਰਹਿ ਰਹੇ ਸੀ ਤੇ ਲਗਾਤਾਰ ਹੀ ਕੋਕੇਨ ਤੇ ਹੋਰ ਕਈ ਨਸ਼ੀਲੇ ਪਦਾਰਥਾਂ ਦੀ ਜਿਹੜੀ ਡਿਲੀਵਰੀ ਹੈ, ਤਸਕਰੀ ਜਿਹੜੀ ਹੈ ਉੱਥੇ ਕਰਦੇ ਸੀ। ਵਰੁਣ ਭਾਰਦਵਾਜ ਤੇ ਇੱਕ ਆਨੰਦ ਤ੍ਰਿਪਾਠੀ, ਇਹਨਾਂ ਦੋਨਾਂ ਜਾਣਿਆਂ ਨੂੰ UK ਦੀ ਕੋਰਟ ਦੇ ਵੱਲੋਂ ਸਜ਼ਾ ਸੁਣਾ ਦਿੱਤੀ ਗਈ ਹੈ। ਤਾਂ ਵੱਡੇ ਅਪਰਾਧ ਇਹਨਾਂ ਦੇ ਵੱਲੋਂ ਕੀਤੇ ਗਏ ਆ। ਹੋਰ ਵੀ ਕਈ ਕਾਰਨਾਮੇ ਜਿਹੜੇ ਆ ਇਹਨਾਂ ਨੇ ਕੀਤੇ ਆ, ਜਿਹੜੇ ਕਿ ਅਜੇ ਹੋਰ ਵੀ ਜਾਂਚ ਦੇ ਅਧੀਨ ਹੈ। ਫਿਲਹਾਲ ਇਹਨਾਂ ਨੂੰ ਸਜ਼ਾ ਜਿਹੜੀ ਹੈ ਇਸ ਮਾਮਲੇ ਦੇ ਵਿੱਚ, ਡਰੱਗ ਤਸਕਰੀ ਮਾਮਲੇ ਦੇ ਵਿੱਚ ਸਜ਼ਾ ਇਹਨਾਂ ਨੂੰ ਸੁਣਵਾਈ ਗਈ ਹੈ। ਤਾਂ ਇੰਡੀਆ ਦੇ ਨੇ ਇਹ ਦੋਨੋਂ ਭਾਰਤੀ ਮੂਲ ਦੇ ਵਿਅਕਤੀ ਹੈ ਜਿਹੜੇ ਕਿ ਲੰਮੇ ਸਮੇਂ ਤੋਂ ਇੰਗਲੈਂਡ ਦੇ ਵਿੱਚ ਰਹਿ ਰਹੇ ਸੀ, ਤਾਂ ਉੱਥੇ ਰਹਿ ਕੇ ਹੀ ਅਜਿਹੀਆਂ ਵਾਰਦਾਤਾਂ ਦਾ ਇਹਨਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਸੀਗਾ ਔਰ ਉੱਥੇ ਬਾਅਦ ਦੇ ਵਿੱਚ ਜਦੋਂ ਮੁਕੱਦਮਾ ਦਰਜ ਕੀਤਾ ਜਾਂਦਾ ਹੈ, ਕੋਰਟ ਦੇ ਟ੍ਰਾਇਲ ਚੱਲਦੇ ਨੇ, ਦੋਸ਼ੀ ਪਾਏ ਜਾਂਦੇ ਨੇ ਤੇ UK ਦੀ ਕੋਰਟ ਦੇ ਵੱਲੋਂ ਇਹਨਾਂ ਨੂੰ ਦੋਸ਼ੀ ਸਾਬਤ ਪਾਇਆ ਜਾਂਦਾ ਹੈ ਤੇ ਲਗਭਗ ਇੱਕ ਨੂੰ 15 ਸਾਲ ਦੀ ਸਜ਼ਾ ਹੋਈ ਹੈ ਤੇ ਇੱਕ ਵਿਅਕਤੀ ਨੂੰ 19 ਸਾਲ ਦੀ। ਤਾਂ ਦੋਨੋਂ ਭਾਰਤੀ ਮੂਲ ਦੇ ਵਿਅਕਤੀਆਂ ਨੂੰ 34 ਸਾਲ ਦੀ ਸਜ਼ਾ ਹੋਈ ਹੈ। ਜੀ ਹਾਂ, UK ਦੀ ਕੋਰਟ ਦੇ ਵੱਲੋਂ ਇਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਮੈਂ ਕਹਿ ਸਕਦੇ ਹਾਂ ਕਿ ਭਾਰਤੀ ਮੂਲ ਦੇ ਜਿਹੜੇ ਵਿਅਕਤੀ ਜਾਂਦੇ ਆ ਉਹਨਾਂ ਦੇ ਉੱਪਰ ਵੀ ਫਿਰ ਇਹੋ ਜਿਹੇ ਪ੍ਰਸ਼ਨ ਖੜੇ ਹੁੰਦੇ ਆ, ਜਿਹੋ ਜਿਹੀ ਛਵੀ ਅਸੀਂ ਕ੍ਰੀਏਟ ਕਰ ਦਿੰਦੇ ਆ ਕਿ ਛਵੀ ਹੁੰਦੀ ਹੈ ਭਾਰਤੀ ਮੂਲ ਦੇ ਲੋਕਾਂ ਦੀ, ਤਾਂ ਉਹ ਅਜਿਹਾ ਫਿਰ ਲੋਕਾਂ ਦੇ ਮਨਾਂ ਦੇ ਵਿੱਚ ਰਚਿਆ ਜਾਂਦਾ ਕਿ ਯਾਰ ਇਹਨਾਂ ਨੇ ਪਹਿਲਾਂ ਵੀ ਆਹ ਕੰਮ ਕੀਤਾ ਹੈ, ਤਾਂ ਉਹ ਕਿਤੇ ਨਾ ਕਿਤੇ ਛਵੀ ਇੱਥੇ ਖਰਾਬ ਜ਼ਰੂਰ ਹੋਈ ਹੈ, ਕਿਉਂਕਿ ਜਦੋਂ ਭਾਰਤੀ ਮੂਲ ਦੇ ਵਿਅਕਤੀਆਂ ਦਾ ਨਾਮ ਇਸ ਮਾਮਲੇ ਦੇ ਵਿੱਚ ਜੁੜ ਜਾਂਦਾ ਹੈ ਤਾਂ ਫਿਰ ਸ਼ੱਕ ਦੇ ਦਾਇਰੇ ਦੇ ਵਿੱਚ ਹੀ ਲੋਕ ਦੇਖਣਾ ਅਕਸਰ ਸ਼ੁਰੂ ਕਰ ਦਿੰਦੇ ਆ। ਤਾਂ ਇਹਨਾਂ ਦੇ ਕਾਰਨ ਹੀ ਜਿਹੜਾ ਆ ਹੋਰ ਵੀ ਸ਼ੱਕ ਜਿਹੜਾ ਭਾਰਤੀ ਮੂਲ ਦੇ ਲੋਕਾਂ ਦੇ ਉੱਪਰ ਵੱਧ ਸਕਦਾ ਹੈ। ਤਾਂ ਉੱਥੋਂ ਦੇ ਸੋਰਸਸ ਤੋਂ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੋਰ ਵੀ ਜਾਂਚ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਹੋਰ ਵੀ ਭਾਰਤੀ ਮੂਲ ਦੇ ਵਿਅਕਤੀ ਜਿਹੜੇ ਆ ਉਹ ਇਸ ਕੰਮ ਦੇ ਵਿੱਚ ਪਏ ਹੋਏ ਆ, ਬਲਕਿ ਇਹਨਾਂ ਦੇ ਵੱਲੋਂ ਵੀ ਖੁਲਾਸੇ ਕੀਤੇ ਜਾ ਸਕਦੇ ਨੇ। ਇਹਨਾਂ ਦੀ ਪਾਰਟੀ ਨੂੰ ਲੈ ਕੇ ਹੋਰ ਵੀ ਖੁਲਾਸੇ ਹੋ ਸਕਦੇ ਨੇ ਕਿ ਇਹਨਾਂ ਦੇ ਗਰੁੱਪ ਦੇ ਵਿੱਚ ਹੋਰ ਕੌਣ-ਕੌਣ ਸ਼ਾਮਿਲ ਹੈ, ਜਿਨ੍ਹਾਂ ਦੇ ਵੱਲੋਂ ਅਜਿਹੀ ਡਰੱਗ ਤਸਕਰੀ ਜਿਹੜੀ ਹੈ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ, ਕਿਉਂਕਿ ਇੱਕ ਅਮਾਉਂਟ ਘੱਟ ਹੁੰਦੀ ਹੈ ਤਾਂ ਉਸ ਦੇ ਵਿੱਚ ਫਿਰ ਵੀ ਸਜ਼ਾ ਘੱਟ ਹੋ ਸਕਦੀ ਹੈ, ਪਰ ਜੇਕਰ ਇੱਕ ਅਸੀਂ ਅਮਾਉਂਟ ਦੀ ਗੱਲ ਕਰੀਏ ਤਾਂ 28.9 ਮਿਲੀਅਨ ਪਾਉਂਡ ਦੀ ਤਸਕਰੀ ਇਹਨਾਂ ਨੇ UK ਦੇ ਵਿੱਚ ਕਰ ਦਿੱਤੀ ਗਈ ਹੈ। UK ਜਿਹੜਾ ਕਿ ਦੇਸ਼ ਹੈ, ਉਸ ਦੇ ਵਿੱਚ ਅਜਿਹੇ ਕਾਰੋਬਾਰ ਤੇ ਜਾਂ ਕਹਿ ਲਈਏ ਅਜਿਹੀ ਡਰੱਗ ਤਸਕਰੀ ਤੇ ਸਖਤ ਮਨਾਹੀ ਹੈ, ਫੜੇ ਜਾਣ ਤੇ ਵੀ ਵੱਡੀ ਸਜ਼ਾ ਹੁੰਦੀ ਹੈ। ਜਿਵੇਂ ਇਹਨਾਂ ਨੂੰ ਇੱਕ ਨੂੰ 15 ਸਾਲ ਦੀ ਸਜ਼ਾ ਹੋਈ ਹੈ ਤੇ ਦੂਸਰੇ ਨੂੰ 19 ਸਾਲ ਦੀ, ਲਗਭਗ ਦੋਨਾਂ ਨੂੰ 34 ਸਾਲ ਦੀ ਸਜ਼ਾ ਕੋਰਟ ਨੇ ਸੁਣਾਈ ਹੈ ਇਸ ਮਾਮਲੇ ਦੇ ਵਿੱਚ। ਤਾਂ UK ਦੀ ਸਰਕਾਰ ਅਸੀਂ ਗੱਲ ਕਰ ਲਈਏ ਤਾਂ ਉਹ ਬੇਹੱਦ ਸਖਤ ਹੈ ਡਰੱਗ ਮਾਮਲੇ ਦੇ ਵਿੱਚ, ਕਿਉਂਕਿ ਡਰੱਗ ਦੀ ਤਸਕਰੀ ਉੱਥੇ ਬਹੁਤ ਵੱਡਾ ਜੁਰਮ ਜਿਹੜਾ ਮੰਨਿਆ ਜਾਂਦਾ ਹੈ। ਤਾਂ ਇਹ UK ਦੀ ਕੋਰਟ ਨੇ ਇਸ ਨੂੰ ਸਾਬਤ ਕੀਤਾ ਹੈ। 34 ਸਾਲ ਦੀ ਇਹਨਾਂ ਭਾਰਤੀ ਮੂਲ ਦੇ ਦੋਨਾਂ ਵਿਅਕਤੀਆਂ ਨੂੰ ਸਜ਼ਾ ਦੀ ਜਿਹੜਾ ਕਰਾਰ ਦੇ ਦਿੱਤਾ ਗਿਆ ਹੈ, ਸਜ਼ਾ ਸੁਣਾ ਦਿੱਤੀ ਗਈ ਹੈ। ਇੱਕ ਨੂੰ 15 ਸਾਲ ਦੀ ਸਜ਼ਾ ਹੋਈ ਹੈ ਤੇ ਦੂਸਰੇ ਨੂੰ 19 ਸਾਲ ਦੀ ਸਜ਼ਾ ਹੋਈ ਹੈ। ਇਹਨਾਂ ਦੋਨਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ, ਇੱਕ ਅਨੰਦ ਤ੍ਰਿਪਾਠੀ ਹੈ ਤੇ ਦੂਸਰਾ ਭਾਰਦਵਾਜ ਹੈ ਵਰੁਣ। ਤਾਂ ਇਹਨਾਂ ਦੋਨਾਂ ਜਾਣਿਆਂ ਨੂੰ ਸਜ਼ਾ ਹੋਈ ਹੈ, ਇੱਕ ਨੂੰ 15 ਸਾਲ ਦੀ ਤੇ ਇੱਕ ਨੂੰ 19 ਸਾਲ ਦੀ। ਤਾਂ ਵੱਡਾ ਫੈਸਲਾ ਲੈ ਲਿਆ ਗਿਆ। ਇਹ ਵੀ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡੇ ਖੁਲਾਸੇ ਕਰ ਸਕਦੇ ਨੇ ਕਿ ਇਹਨਾਂ ਦੇ ਗਰੁੱਪ ਦੇ ਵਿੱਚ ਹੋਰ ਕੌਣ-ਕੌਣ ਜੁੜਿਆ ਹੈ, ਭਾਰਤੀ ਮੂਲ ਦਾ ਵਿਅਕਤੀ ਹੋਰ ਵੀ ਕੋਈ ਇਹਨਾਂ ਦੇ ਗਰੁੱਪ ਦੇ ਵਿੱਚ ਸ਼ਾਮਲ ਹੈ ਜਾਂ ਫਿਰ ਇੰਗਲੈਂਡ ਦੇ ਹੀ ਹੋਰ ਲੋਕ ਜਿਹੜੇ ਨੇ ਇਹਨਾਂ ਦੇ ਨਾਲ ਜੁੜੇ ਹੋਏ ਨੇ, ਕਿਉਂਕਿ 28.9 ਮਿਲੀਅਨ ਪਾਉਂਡ ਦੀ ਜਦੋਂ ਤਸਕਰੀ ਦਾ ਸਵਾਲ ਆਉਂਦਾ ਹੈ ਤਾਂ ਇਹ ਸਵਾਲ ਹੋਰ ਵੀ ਗਹਿਰੇ ਹੁੰਦੇ ਜਾਂਦੇ ਨੇ, ਜਿਹੜੀ ਜਾਂਚ ਹੈ ਹੋਰ ਵੀ ਡੂੰਘੀ ਹੋ ਜਾਂਦੀ ਹੈ ਕਿ ਇੰਨੇ ਪੈਸਿਆਂ ਦੀ ਤਸਕਰੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਕੋਲ ਇੰਨੇ ਮੁੱਲ ਦਾ ਨਸ਼ਾ ਕਿੱਥੋਂ ਆਇਆ, ਚਾਹੇ ਨਸ਼ੀਲੇ ਪਦਾਰਥ ਨੇ, ਚਾਹੇ ਹੋਰ ਕੋਈ ਕੋਕੀਨ ਦਾ ਮਾਮਲਾ ਹੈ ਜਾਂ ਫਿਰ ਹੋਰ ਕੋਈ ਡਰੱਗ ਹੈ, ਇੰਨੇ ਪਦਾਰਥ ਇਹਨਾਂ ਦੇ ਕੋਲ ਕਿੱਥੋਂ ਆਏ, ਇਹਨਾਂ ਨੇ ਕਿਤੋਂ ਐਕਸਪੋਰਟ ਕੀਤਾ ਹੈ, ਇੰਪੋਰਟ ਕੀਤਾ ਹੈ ਜਾਂ ਕਿਵੇਂ ਇਹ ਪੂਰਾ ਕਾਰੋਬਾਰ ਕਿਵੇਂ ਚਲਾ ਰਹੇ ਹੈ, ਕਿਵੇਂ ਇਹ ਪੂਰੀ ਚੇਨ ਚੱਲ ਰਹੀ ਹੈ ਔਰ ਇਹਨਾਂ ਦੇ ਨਾਲ ਕੌਣ-ਕੌਣ ਸ਼ਾਮਿਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ, ਪਰ ਇਹਨਾਂ ਨੂੰ ਸਜ਼ਾ ਹੋ ਚੁੱਕੀ ਹੈ। 34 ਸਾਲ ਦੀ ਦੋਨਾਂ ਜਾਣਿਆਂ ਨੂੰ ਸਜ਼ਾ UK ਦੀ ਕੋਰਟ ਦੇ ਵੱਲੋਂ ਸੁਣਾ ਦਿੱਤੀ ਗਈ ਹੈ। ਦੋਨੋਂ ਹੀ ਭਾਰਤੀ ਮੂਲ ਦੇ ਰਹਿਣ ਵਾਲੇ ਨੇ, UK ਦੇ ਵਿੱਚ ਰਹਿ ਕੇ ਇਹ ਕਾਲਾ ਕਾਰੋਬਾਰ ਕਰ ਰਹੇ ਸੀ ਤੇ ਪਰ ਹੁਣ ਸਜ਼ਾ ਹੋ ਚੁੱਕੀ ਹੈ।